ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਅੱਜ ਇੱਕ ਮਿੱਤਰਚਾਰੀ ਤੇ ਗੱਲ ਸੁਣਾਉਣ ਲੱਗਿਆ ਵੀ ਯਾਰੀ ਦੋਸਤੀ ਬੰਦੇ ਨੂੰ ਜ਼ਿੰਦਗੀ 'ਚੋਂ ਕਿਹੜੇ ਰਸਤੇ ਤੋਂ ਕਿਹੜੇ ਕਿਹੜੀਆਂ ਜਗ੍ਹਾ 'ਤੇ ਲਿਜਾ ਕੇ ਖੜ੍ਹਾ ਦਿੰਦੀ ਆ। ਮਿੱਤਰਚਾਰੀ ਲਾਉਣੀ ਤੇ ਮਿੱਤਰਚਾਰੀ ਨਿਭਾਉਣੀ ਜ਼ਿੰਦਗੀ 'ਚ ਕਹਿੰਦੇ ਵੈਸੇ ਹੀ ਬਹੁਤ ਔਖੀ ਆ। ਅੱਜ ਤੁਹਾਨੂੰ ਇੱਕ ਬੰਦੇ ਦੀ ਸਟੋਰੀ ਸੁਣਾ ਰਿਹਾ, ਜਿਹਦੇ ਨਾਲ ਜ਼ਿੰਦਗੀ 'ਚ ਜਿਹਨੂੰ ਕਹਿੰਦੇ ਸਭ ਤੋਂ ਵੱਡਾ ਧੱਕਾ ਹੋ ਗਿਆ। ਦੋ ਮਿੱਤਰ ਦੋਸਤ ਨੇ, ਸਰਕਲ ਦੇ ਵਿੱਚ ਮਿੱਤਰ ਹੋਰ ਬਹੁਤ ਨੇ, ਪਰ ਤੁਹਾਨੂੰ ਦੋ ਮਿੱਤਰਾਂ ਦੀ ਮੈਂ ਗੱਲ ਸੁਣਾ ਰਿਹਾ। ਲੁਧਿਆਣੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਵਧੀਆ ਕਾਰੋਬਾਰ ਕਰਦੇ ਨੇ ਇਕੱਠੇ, ਘਰੋਂ ਵੀ ਠੀਕ ਠਾਕ ਨੇ। ਕੋਈ ਬਿਜ਼ਨਸ ਕਰਦੇ ਕਰਾਉਂਦੇ ਕਿਸੇ ਨਾਲ ਅੱਖੀਂ ਦੇਖਣੀ, ਜਿਵੇਂ ਕਹਿੰਦੇ, ਗੜਬੜ ਹੋ ਜਾਂਦੀ ਆ। ਉਹ ਗੜਬੜ ਵੀ ਝਾਕਣੀ ਝਾਕਣੀ ਤੋਂ ਇਹੀ ਜਿਹੀ ਹੁੰਦੀ ਆ ਵੀ ਰੋਜ਼ ਦਾ ਝਗੜਾ ਉਹ ਬੰਦੇ ਨਾਲ ਹੋਣ ਲੱਗ ਗਿਆ। ਜਦੋਂ ਝਗੜਾ ਹੋਣ ਲੱਗ ਗਿਆ ਬੰਦੇ ਨੂੰ, ਉਹ ਵੀ ਰਸਤਾ ਰੋਕਣ ਲੱਗ ਗਿਆ, ਉਹਨਾਂ ਦੀ ਗੇੜ 'ਚ ਆਵੇ, ਉਹ ਵੀ ਰਸਤਾ ਰੋਕਣ ਲੱਗ ਗਏ। ਦੋਹਾਂ ਦੀ ਲੜਾਈ ਵਧਣ ਲੱਗ ਗਈ। ਇੱਕ ਦਿਨ ਸ਼ਾਮ ਦਾ ਟਾਈਮ, ਦੋਨੋਂ ਜਾਣੇ ਰਸਤੇ ਦੇ ਵਿੱਚ ਇਕੱਠੇ ਹੋਏ। ਗਾਲੀ ਗਲੋਚ ਹੁੰਦੀ ਹੁੰਦੀ ਤੇ ਇੱਕ ਦੇ ਹੱਥ 'ਚ ਰਾੜ ਤੀ, ਦੂਆ ਖਾਲੀ ਹੱਥ ਤੀ, ਦਾਰੂ ਪੀਤੀ ਹੋਈ। ਉਹਦੇ ਨਾਲ ਜਿਹੜਾ ਉਹਦਾ ਦੋਸਤ ਸੀ, ਉਹ ਵੀ ਪਿੱਛੇ ਆ ਗਿਆ। ਤੂੰ ਮੈਂ ਮੈਂ ਹੁੰਦੀ ਦੇਖ ਕੇ ਉਹ ਵੀ ਖੜ੍ਹ ਗਿਆ, ਤਾਂ ਉਹਨੇ ਉਹਦੇ ਸਿਰ 'ਚ ਪੇਚਕਸ ਟਾਈਪ ਕੋਈ ਰਾੜ ਤੀ ਸਿਰ 'ਚ ਲੱਗੀ। ਲੱਗੀ ਵੀ ਨਾਰਮਲ, ਪਰ ਬੰਦਾ ਥੈਂ 'ਤੇ ਮਰ ਗਿਆ। ਬੰਦਾ ਮਰਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਉਹ ਉੱਥੋਂ ਨਿਕਲ ਜਾਂਦੇ ਨੇ। ਨਿਕਲਣ ਤੋਂ ਬਾਅਦ ਦੂਏ ਦਿਨ ਰਿਪੋਰਟ ਹੋ ਜਾਂਦੀ ਹੈ, ਕਿਉਂਕਿ ਪਰਿਵਾਰ ਦੇ ਵਿੱਚ ਪਤਾ ਹੀ ਹੁੰਦਾ ਵੀ ਆਪਣਾ ਰੌਲਾ ਕਿਹਦੇ ਨਾਲ ਚੱਲ ਰਿਹਾ। ਉਹਨਾਂ ਨੇ ਥਾਣੇ ਦੇ ਵਿੱਚ ਜਾ ਕੇ ਉਹ ਬੰਦੇ ਦਾ ਨਾਂ ਲਿਖਾਤਾ। 5-7 ਸਾਲ ਕੇਸ ਚੱਲਿਆ, ਭਗੌੜੇ ਵੀ ਰਹੇ, ਜੇਲ੍ਹ ਵੀ ਕੁਛ ਟਾਈਮ ਕੱਟੀ। 5-7 ਸਾਲ ਬਾਅਦ ਦੋਹੇ ਪਰਿਵਾਰਾਂ ਦਾ ਬਹਿ ਕੇ ਸਮਝੌਤਾ ਹੋਣ ਲੱਗਦਾ। ਜਿਹੜਾ ਮੁੰਡਾ ਮਰਿਆ, ਉਹਦੇ ਬੱਚੇ ਤੇ ਘਰ ਵਾਲੀ ਤੇ ਮਾਂ-ਬਾਪ ਤੇ ਜਦੋਂ ਗੱਲਬਾਤ ਹੁੰਦੀ ਹੈ, ਸਭ ਨੂੰ ਇਕੱਠੇ ਬਿਠਾ ਕੇ ਕੁਛ ਪੈਸਿਆਂ ਦੇ ਵਿੱਚ ਸਮਝੌਤਾ ਹੋ ਗਿਆ। ਕਿਉਂਕਿ ਮੈਨੂੰ ਮੇਰਾ ਮਿੱਤਰ ਨਾਲ ਮਿਲਿਆ, ਉਹਨੇ ਮਿਲ ਕੇ ਆਪਦੀ ਦਰਦ ਕਹਾਣੀ ਸੁਣਾਈ। ਉਹ ਬਹੁਤ ਦੁਖੀ ਆਪਦੀ ਜ਼ਿੰਦਗੀ ਤੋਂ ਤੇ ਦੁਨੀਆਦਾਰੀ ਤੋਂ, ਜਿਹਨੇ ਕੁਛ ਕੀਤਾ ਨਾ ਹੋਵੇ, ਖਾਮਖਾਹ ਨਾਲ ਫਸ ਜਾਏ, ਕਿਉਂਕਿ ਉਹਨੂੰ ਜ਼ਿੰਦਗੀ ਤੋਂ ਸਭ ਤੋਂ ਬੜਾ ਅਫਸੋਸ ਹੁੰਦਾ।
ਉਹ ਕਹਿੰਦਾ ਸਾਡਾ ਕੰਪਰੋਮਾਈਜ਼ ਕੁਛ ਪੈਸਿਆਂ ਦੇ ਵਿੱਚ ਹੋ ਗਿਆ, ਅਸੀਂ ਮੁੰਡੇ ਦੇ ਮਾਂ-ਬਾਪ ਨੂੰ ਪੈਸੇ ਦੇਣ ਦੀ ਜ਼ਿੰਮੇਵਾਰੀ ਲਵਾ ਲਈ ਜਦੋਂ ਹਾਈ ਕੋਰਟ ਤੋਂ ਕੇਸ ਕੁਐਸ ਹੋ ਜਾਊਗਾ। ਸਾਡਾ ਸਮਝੌਤਾ ਹੋ ਗਿਆ, ਅਸੀਂ ਥੱਲੜੀ ਕੋਰਟ 'ਚ ਲਿਖ ਕੇ ਦੇਤਾ ਵੀ ਸਾਡਾ ਸਮਝੌਤਾ, ਅੱਜ ਤੋਂ ਬਾਅਦ ਜੋ ਗੱਲਬਾਤ ਹੋ ਗਈ। ਉਹਨਾਂ ਨੇ ਵੀ ਮੰਨ ਲਾ ਮਨੋਂ ਕੱਢਣ ਵਾਲੀ ਗੱਲ ਕਰ ਲਈ, ਬੱਚੇ ਨਿਆਣੇ ਤੇ ਵੀ ਸਾਡੇ ਬੱਚੇ ਪਲ ਜਾਣਗੇ। ਤੇ ਉਹਨਾਂ ਨੇ ਜਦੋਂ ਗੱਲਬਾਤ ਥੱਲੇ ਗਵਾਹੀਆਂ ਹੋ ਗਈਆਂ, ਉੱਤੇ ਕੋਰਟ ਦੇ ਵਿੱਚ ਗਵਾਹੀਆਂ ਗਈਆਂ, ਉਹਨਾਂ ਨੇ ਪੇਮੈਂਟ ਉਹ ਮੁੰਡੇ ਦੇ ਮਾਂ-ਬਾਪ ਨੂੰ ਫੜਾਤੀ ਵੀ ਲਓ ਜੀ ਤੁਸੀਂ ਪੇਮੈਂਟ ਤੇ ਤੁਸੀਂ ਗਵਾਹੀ ਦੇਤੀ ਹਾਈ ਕੋਰਟੋਂ ਕੁਐਸ ਹੋ ਕੇ, ਕਿਉਂਕਿ ਥੱਲੇ ਦੁਬਾਰੇ ਕੋਰਟ ਦੇ ਵਿੱਚ ਆ ਕੇ ਦੁਬਾਰੇ ਫੇਰ ਗਵਾਹੀ ਹੁੰਦੀ ਆ। ਇੱਥੇ ਇੰਟਰਸਟਿੰਗ ਗੱਲ ਕੀ ਬਣੀ, ਜਿਹੜੇ ਮੁੰਡੇ ਤੋਂ ਮਰਡਰ ਹੁੰਦਾ, ਕਤਲ ਹੁੰਦਾ, ਉਹ ਪੁਲਿਸ ਨੂੰ ਵੀ ਪਤਾ ਲੱਗਾ ਸਮਝੌਤਾ ਹੋ ਗਿਆ ਵੀ ਇਹਨਾਂ ਦਾ ਆਪਸ ਵਿੱਚ ਹੀ। ਉਹ ਕਿਵੇਂ ਨਾ ਕਿਵੇਂ ਕਰਕੇ ਆਪਦਾ ਪਾਸਪੋਰਟ ਬਣਵਾ ਲੈਂਦਾ, ਪਾਸਪੋਰਟ ਬਣ ਜਾਂਦਾ, ਕੋਈ ਰੌਲਾ ਨਹੀਂ, ਸਮਝੌਤਾ ਹੀ ਹੋ ਗਿਆ, ਪਾਸਪੋਰਟ ਬਣਨਾ ਹੀ ਸੀ, ਪਾਸਪੋਰਟ ਬਣ ਗਿਆ। ਉਹ ਪਾਸਪੋਰਟ ਬਣਨ ਤੋਂ ਬਾਅਦ ਬੰਦਾ ਬਾਹਰ ਚੜ੍ਹ ਗਿਆ। ਜਿਹੜੀ ਗਵਾਹੀ ਤੀ, ਗਵਾਹੀ ਉਹ ਪਰਿਵਾਰ ਵੱਲੋਂ, ਉਹਦੀ ਮਿਸਿਜ਼ ਵੱਲੋਂ ਹੋਣਾ ਸੀ ਵੀ ਸਾਡਾ ਨਿਬੜ ਗਿਆ ਜੀ, ਸਾਡਾ ਕੋਈ ਗੁੱਸਾ ਗਿਲਾ ਨਹੀਂ, ਚਾਹੇ ਉਹਨਾਂ ਨੇ ਕਿਹਾ ਵੀ ਸਾਨੂੰ ਭੁਲੇਖਾ ਪੈ ਗਿਆ ਜਾਂ ਹੋਰ ਬੰਦੇ ਤੇ, ਸਾਨੂੰ ਹੁਣ ਕਲੀਅਰ ਹੋਇਆ, ਕਿਸੇ ਲੋਟ ਵੀ ਸਮਝੌਤਾ ਉਹਨਾਂ ਦਾ ਬਹਿ ਕੇ ਨਿਬੜ ਗਿਆ। ਕਿਉਂਕਿ ਸਭ ਤੋਂ ਵੱਡੀ ਗੱਲ ਆ, ਜੇ ਜੱਜ ਸਾਹਿਬ ਇਹ ਗੱਲ ਨੂੰ ਲੈਣ ਵੀ ਕਤਲ ਹੋਇਆ, ਬੰਦਾ ਮਰਿਆ ਤਾਂ ਹੈਗਾ, ਮਰੇ ਵਾਲਾ ਵਿਸ਼ਾ ਤਾਂ ਬਣ ਗਿਆ। ਉਹ ਬੰਦਿਆਂ ਨੇ ਆਪਦੇ ਨੂੰਹ ਨੂੰ ਕੁਛ ਨਾ ਦਿੱਤਾ, ਬੱਚਿਆਂ ਨੂੰ ਨਾ ਦਿੱਤਾ। ਉਹ ਜਦ ਥੱਲੇ ਦੁਬਾਰੇ ਕੋਰਟ ਜਾ ਕੇ ਦੁਬਾਰੇ ਗਵਾਹੀ ਹੋਣ ਦੀ ਟਾਈਮ ਆਇਆ, ਉਹਨਾਂ ਨੇ ਕਿਹਾ ਉਹਦੇ ਘਰ ਵਾਲੇ ਨੂੰ ਵੀ ਚਲੋ ਗਵਾਹੀ ਦੇਵੋ, ਉਹਦੇ ਵੱਲੋਂ ਗਵਾਹੀ ਹੋਣੀ ਤੀ। ਉਹ ਕਹਿੰਦੀ ਮੈਂ ਗਵਾਹੀ ਕਦੋਂ, ਮੈਨੂੰ ਕਿਹੜਾ ਕੁਛ ਮਿਲਿਆ। ਉਹ ਮੁੰਡੇ ਦੇ ਮਾਂ-ਬਾਪ ਨੂੰ ਕਿਹਾ ਵੀ ਗਵਾਹੀ ਦਵਾਓ ਜੀ। ਉਹ ਕਹਿੰਦੇ ਵੀ ਦਵਾ ਲਓ ਤੋਂ ਗਵਾਹੀ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸਾਰਾ ਕੁਛ ਪੈਸਾ ਧੇਲਾ ਦੇਤਾ ਜੀ, ਹੁਣ ਤੁਸੀਂ ਗਵਾਹੀ ਤਾਂ ਕਰਵਾਵੋ ਇਹਨਾਂ ਤੋਂ। ਮਾਂ-ਬਾਪ ਪੈਸਾ ਲੈ ਕੇ ਉਹ ਚੁੱਪ ਕਰ ਗਏ ਵੀ ਸਾਤੋਂ ਜਿਹੜਾ ਕੁਛ ਕਹਾਉਣਾ ਜਿੱਥੇ ਮਰਜ਼ੀ ਕਹਾ ਲਓ, ਅਸੀਂ ਇਹਨੂੰ ਕਹਿ ਸਕਦੇ, ਅਸੀਂ ਪੈਸੇ ਲੈਣੇ, ਅਸੀਂ ਕਹਿਣ ਨੂੰ ਤਿਆਰ। ਹੁਣ ਪੈਸੇ ਤਾਂ ਪਰਿਵਾਰ 'ਚ ਇਕੱਠਿਆਂ ਨੂੰ ਦਿੱਤੇ ਨੇ, ਤਿੰਨਾਂ ਜਣਿਆਂ ਨੂੰ ਪੈਸੇ ਦਿੱਤੇ ਨੇ, ਮੰਨ ਲਾ ਮਾਂ ਵੀ ਆ ਗਈ, ਪਿਓ ਵੀ ਆ ਗਿਆ, ਘਰ ਵਾਲੀ ਵੀ ਆ ਗਈ। ਹੁਣ ਘਰ ਵਾਲੀ ਵੀ ਉੱਥੇ ਸੱਚੀ ਹੈ, ਜਿਹਨੂੰ ਕੁਛ ਮਿਲਿਆ ਨਹੀਂ, ਉਹ ਤੜਫੂ ਏ ਵੀ ਮੇਰੇ ਘਰ ਵਾਲਾ ਵੀ ਚਲਿਆ ਗਿਆ, ਮੇਰੇ ਜਵਾਕ ਗੱਭਰੂ ਹੁੰਦੇ ਜਾਂਦੇ ਨੇ, ਮੈਂ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ, ਇਹਨਾਂ ਦਾ ਪਾਲਣ ਪੋਸ਼ਣ ਵੀ ਕਰਨਾ, ਕਮਾਉਣ ਵਾਲਾ ਕੋਈ ਨਹੀਂ ਰਿਹਾ, ਵੀ ਪੈਸੇ, ਉਹ ਪੈਸੇ ਦੇਣ ਨੂੰ ਨਹੀਂ ਮੰਨਦੇ। ਜਦੋਂ ਪੈਸੇ ਦੇਣ ਨੂੰ ਨਹੀਂ ਮੰਨਦੇ, ਹੁਣ ਜਿਹੜੇ ਬੰਦੇ ਤੋਂ ਮਰਡਰ ਹੋਇਆ, ਜਿਹਤੇ ਪਰਚਾ ਹੋਇਆ, ਉਹ ਬਾਹਰ ਨਿਕਲ ਗਿਆ।
ਹੁਣ ਜਿਹੜੇ ਵਿਚਾਰੇ ਨਾਲ ਦੇ ਇੱਕ ਦੋ ਜਣੇ ਫਸੇ ਹੋਏ, ਉਹ ਹੁਣ ਕਹਿ ਰਹੇ ਨੇ ਵੀ ਦੋ ਬਾਈ ਨਿਬੇੜੋ ਆਪਾਂ ਕਿਵੇਂ ਇਹਦੇ ਨਾਲ ਬਹਿ ਕੇ, ਘੱਟ ਵੱਧ ਕਰਕੇ ਨਿਬੜ ਲਓ। ਉਹ ਕਹਿੰਦਾ ਮੈਂ ਤਾਂ ਪੈਸੇ ਲਾ ਕੇ ਬਾਹਰ ਚਲਿਆ ਗਿਆ, ਮੇਰੇ ਕੋਲ ਤਾਂ ਹੁਣ ਕੁਛ ਵੇਚਣ ਨੂੰ ਵੀ ਨਹੀਂ ਹੈਗਾ, ਮੈਂ ਤਾਂ ਸਾਰੇ ਪੈਸੇ ਲਾਤੇ, ਮੈਂ ਤਾਂ ਕੁਛ ਟਾਈਮ ਕਮਾ ਕੇ ਦੇ ਸਕਦਾ। ਹੁਣ ਜਿਹਨੇ ਗਵਾਹੀ ਦੇਣੀ ਆ ਉਹ ਇਹ ਤਾਂ ਸੋਚੂਗਾ ਨਹੀਂ ਵੀ ਕਮਾ ਕੇ ਪੈਸੇ ਮੈਨੂੰ ਦੇ ਦਿਓ, ਉਹ ਤਾਂ ਕਹੂ ਪੈਸੇ ਦਿਓ, ਗਵਾਹੀ ਦਵਾ ਲਓ। ਕੋਰਟ ਦੇ ਵਿੱਚ ਤਰੀਕ ਆ ਗਈ, ਇੱਕ ਤਰੀਕ ਲੰਘ ਹੀ ਨਹੀਂ ਗਏ, ਅਗਲੀ ਤਰੀਕ 'ਤੇ ਉਹਨੂੰ ਸੰਮਣ ਹੋ ਗਏ ਵੀ ਗਵਾਹੀ ਦੇ ਆ ਕੇ। ਉਹਨੇ ਗਵਾਹੀ 'ਚ ਵੀ ਮੈਨੂੰ ਤਾਂ ਜੀ ਹਜੇ ਮੈਂ ਸੈਟਿਸਫਾਈ ਨਹੀਂ ਹੈਗੀ, ਮੈਨੂੰ ਤਾਂ ਹੁਣ ਗੱਲਾਂ ਸੁਣਨ ਨੂੰ ਹੋਰ ਮਿਲਦੀਆਂ ਨੇ ਵੀ ਮੈਂ ਹਜੇ ਦੁਬਾਰੇ ਕਲੀਅਰ ਕਰ ਲਾਂ ਵਕੀਲ ਤੋਂ, ਇਹੋ ਜਿਹੇ ਢੰਗ ਨਾਲ ਗੱਲ ਕਹਾਤੀ। ਤਰੀਕ ਫੇਰ ਪੈ ਗਈ, ਲੰਬਾ ਟਾਈਮ ਮਿਲ ਗਿਆ। ਉਹਨਾਂ ਨੇ ਫੇਰ ਵਿਚਾਰਿਆਂ ਨੇ ਮਿੰਨਤ ਤਰਲਾ ਕੀਤਾ ਵੀ ਯਾਰ ਉਹ ਜੇ ਉਹਨੇ ਗਵਾਹੀ ਉਲਟ ਦੇਤੀ, ਆਪਣਾ ਦੁਬਾਰੇ ਕੇਸ ਖੁੱਲ੍ਹ ਜੂਗਾ। ਜਿਹੜਾ ਬਾਹਰ ਬੈਠਾ ਉਹ ਫੋਨ ਚੱਕਣੋਂ ਹਟ ਗਿਆ ਜੀ ਉਹ ਬੰਦੇ ਦਾ। ਉਹ ਹੁਣ ਗਵਾਹੀ ਉਹਨੇ ਇੱਕ ਅੱਧੀ ਤਰੀਕ ਲੰਘਾ ਲਈ, ਅਗਲੀ ਤਰੀਕ ਤੋਂ ਗਵਾਹੀ ਦੇਣ ਨੂੰ ਤਿਆਰ ਬੈਠੀ ਆ। ਜੋ ਗਵਾਹੀ ਦਿੰਦੀ ਆ ਉਹ ਅੰਦਰ ਜਾਂਦੇ ਨੇ, ਜੋ ਦਿੱਤਾ ਹੋਇਆ ਪੈਸਾ ਵਿਚਾਲੇ ਬੰਦੇ ਤੇ, ਉਹ ਵੀ ਹੁਣ ਕੀ ਕਰਨ ਵੀ ਯਾਰ ਆਪਾਂ ਪੈਸੇ ਦੇ ਤੇ, ਕਿਉਂਕਿ ਭਰੋਸੇ 'ਚ ਦੇ ਗਏ ਉਹ ਵੀ ਯਾਰ ਕੁਐਸ ਹੋ ਗਿਆ ਹਾਈ ਕੋਰਟੋਂ, ਹੁਣ ਕੀ ਚੱਕਰ ਆ। ਪਰ ਹਾਈ ਕੋਰਟੋਂ ਕੁਐਸ ਹੋਣ ਦੀ ਜਿਹੜੀ ਥੱਲੇ ਗਵਾਹੀ ਹੋਣੀ ਤੀ, ਉਹ ਗਵਾਹੀ ਉਲਝ ਗਈ। ਬਾਕੀ ਵਕੀਲ ਤੁਹਾਨੂੰ ਪਤਾ ਕੁੰਡੀਆਂ ਦੱਸੇ ਦਿੰਦੇ ਨੇ, ਉਹ ਕੁੰਡੀਆਂ ਫਸਦਿਆਂ ਫਸਦਿਆਂ ਹੁਣ ਦੁਬਾਰੇ ਕੇਸ ਰੀਓਪਨ ਹੋ ਗਿਆ। ਜੋ ਵਿਚਾਰੇ ਨਾਲ ਜਿਨ੍ਹਾਂ ਨੇ ਸਾਥ ਦਿੱਤਾ, ਸਿਰੇ ਤੱਕ ਨਿਭਾਇਆ, ਅੱਜ ਉਹਨਾਂ ਦੁਬਾਰੇ ਖਾਨੀ 306 ਲੱਗੀ ਹੋਈ ਤੀ ਪਹਿਲਾਂ, ਉਹਦੇ ਵਿੱਚ ਹੁਣ ਵਾਧਾ ਹੋ ਕੇ ਉਹ ਕਤਲ ਦੇ ਵਿੱਚ ਅੰਦਰ ਜਾਣ ਨੂੰ ਤਿਆਰ ਨੇ। ਜਿਹਨੇ ਕੰਮ ਕੀਤਾ ਉਹ ਬਾਹਰ ਬੈਠਾ, ਜਿਹਦੀ ਲੜਾਈ ਤੀ ਉਹ ਪਿੱਛੇ ਫਸ ਗਏ। ਹੁਣ ਜਿਹੜਾ ਨਜਾਇਜ਼ ਫਸ ਗਿਆ ਉਹਨੂੰ ਵੀ ਦੁੱਖ ਹੁੰਦਾ ਵੀ ਸਾਲਾ ਮੈਂ ਕੀਤਾ ਵੀ ਕੁਛ ਹੈ ਨਹੀਂ ਐਡਾ, ਮੈਂ ਫਸਾ ਵੀ ਦਿੱਤਾ, ਆਪ ਬਾਹਰ ਜਾ ਕੇ ਬਹਿ ਗਿਆ। ਉਹਦਾ ਦਿਮਾਗ ਕੀ ਕੁਛ ਸੋਚਦਾ ਹੋਊਗਾ। ਯਾਰ ਮੈਂ ਉਹਨੂੰ ਦੇਖ ਕੇ, ਪਰ ਮੈਂ ਨਵੇਂ ਮੁੰਡਿਆਂ ਨੂੰ ਅੱਜ ਦੀ ਘੜੀ ਕਹਿਣਾ, ਨਸ਼ੇ ਪੱਤੇ ਦਾ ਯੁੱਗ ਆ, ਲੋਕ ਨਸ਼ਾ ਖਵਾ ਪਿਆ ਕੇ ਕਿੱਧਰ ਨਾ ਕਿੱਧਰ ਨੂੰ ਲੈ ਜਾਂਦੇ ਨੇ ਨਾਲ। ਪਰ ਇਹੋ ਜਿਹੀਆਂ ਗੱਲਾਂ ਤੋਂ ਬਚੋ, ਕਿਸੇ ਪਿੱਛੇ ਕੋਈ ਇਹੋ ਜਿਹਾ ਗਲਤ ਸਟੈਪ ਚੱਕ ਕੇ ਆਪਣਾ ਪਰਿਵਾਰ ਤੇ ਆਪਣਾ ਆਪ ਨਾ ਖਰਾਬ ਕਰ ਲਿਓ, ਕਿਉਂਕਿ ਜਿਹਨੇ ਮੱਥ ਕੇ ਕਰਿਆ ਹੁੰਦਾ ਉਹ ਆਪਣਾ 100 ਹੱਥ ਮਾਰਦਾ, 100 ਕਿਸੇ ਪਾਸੇ ਨੂੰ ਨਿਕਲਣ ਦੀ ਕੋਸ਼ਿਸ਼ ਕਰਦਾ। ਜਿਹੜੇ ਨਾਲ ਹੁੰਦੇ ਨੇ ਉਹ ਉਹਦੇ ਭਰੋਸੇ ਹੁੰਦੇ ਨੇ ਵੀ ਉਹ ਆਪੇ ਕਰੂਗਾ। ਉਹਦੇ ਆਪੇ ਕਰਨ ਦੇ ਵਿੱਚ ਅੱਜ ਦੋ ਜ਼ਿੰਦਗੀਆਂ ਮੰਨ ਲਾ ਕਾਫੀ ਲੰਬੇ ਟਾਈਮ ਤੋਂ ਉਲਝੀਆਂ ਹੋਈਆਂ ਨੇ, ਜਿਨ੍ਹਾਂ ਨੂੰ ਕੋਈ ਰਸਤਾ ਨਹੀਂ ਹੈਗਾ।
ਪਰ ਜੇ ਉਹ ਉਹਨਾਂ ਤੋਂ ਅੰਦਰ ਗਿਆ ਤੋਂ ਸਾਲ 2 ਸਾਲ ਨੂੰ ਦੁਬਾਰੇ ਗੱਲ ਚੱਕੇ, ਜਦ ਨੂੰ ਉਹਨਾਂ ਦੀ ਜ਼ਿੰਦਗੀ ਕਿੰਨੀ ਪਿੱਛੇ ਚਲੀ ਜਾਣੀ ਆ, ਉਹਨਾਂ ਦੀ ਜ਼ਿੰਦਗੀ ਕਿੰਨੀ ਖਰਾਬ ਹੋ ਜਾਣੀ ਆ। ਉਹ ਮੌਕੇ ਕਿੰਨਾ ਸਿਆਣਾ ਅਫਸਰ ਹੋਊਗਾ ਜਿਹਨੂੰ ਹੋਊਗਾ ਸਮਝੌਤਾ ਹੋਊਗਾ, ਜਿਹਨੇ ਉਹਦੀ ਪਾਸਪੋਰਟ ਦੇ ਵਿੱਚ ਕਾਸੇ ਦੇ ਵਿੱਚ ਹੈਲਪ ਕਰਤੀ ਉਹਨੂੰ ਨਿਕਲਣ ਦੇ ਵਿੱਚ, ਠੀਕ ਆ। ਪਰ ਉਹ ਚੰਗੇ ਜਿਹਨੇ ਹੈਲਪ ਕਰੀ, ਉਹਨੂੰ ਵੀ ਖਾਨੀ ਕਿਸੇ ਟਾਈਮ ਇਹ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ ਵੀ ਉਹ ਗਿਆ ਕਿਵੇਂ। ਹੁਣ ਸਮਾਂ ਇਹੋ ਜਿਹੀ ਮਿੱਤਰਚਾਰੀ ਤੇ ਇਹ ਸਮੇਂ ਤੋਂ ਬਚਣ ਦਾ ਰਹਿ, ਕਿਉਂਕਿ ਮਿੱਤਰਚਾਰੀਆਂ ਪਹਿਲਾਂ ਹੁੰਦੀਆਂ ਤੀਆਂ ਜੋ ਸਾਥ ਨਿਭਾਉਣ ਤੇ ਮਰਨ ਜਿਉਣ ਤੱਕ ਹੁੰਦਾ ਸੀ, ਪਰ ਹੁਣ ਮਿੱਤਰਚਾਰੀ ਮੌਕੇ ਦੀ ਰਹਿ ਗਈ, ਹੁਣ ਮੌਕੇ ਤੋਂ ਬਚਣ ਦਾ ਸਮਾਂ ਰਹਿ ਗਿਆ। ਇਹ ਗੱਲ ਜਾਣੀ ਸੀ ਅੱਜ ਉਹਨੇ ਵਿਚਾਰਾ ਕਿਸੇ ਬੰਦੇ ਨੇ ਮੈਨੂੰ ਬਹੁਤ ਦੁਖੀ ਹਿਰਦੇ ਨਾਲ ਸੁਣਾਈ, ਪਰ ਸੁਣ ਕੇ ਬਾਕੀ ਦੁੱਖ ਲੱਗਿਆ ਵੀ ਕਰਨ ਵਾਲਾ ਨਿਕਲ ਗਿਆ, ਬਾਕੀ ਅੱਜ ਉਹ ਬੰਦੇ ਘਰੋਂ ਬੇਘਰ ਹੋਏ ਫਿਰਦੇ ਨੇ। ਕਾਰਨ ਕੀ ਹੈ? ਜੇ ਤਾਂ ਦੇਣ ਵਾਲਾ ਕੁਛ ਹੈ ਨਹੀਂ, ਕਿਉਂਕਿ ਸ਼ਹਿਰਾਂ ਦੇ ਵਿੱਚ ਸਿੰਪਲ ਲੋਕ ਹੁੰਦੇ ਨੇ, ਕਿਹੜਾ ਕਿਸੇ ਦਾ ਵਿਚਾਰੇ ਨੋਰਮਲ ਕੰਮਾਂ ਕਾਰਾਂ ਵਾਲੇ, ਕਿਉਂਕਿ ਗੱਡੀਆਂ ਦਾ ਕੰਮ ਕਰਦੇ ਨੇ, ਕੋਈ ਮੰਨ ਲਾ ਇੱਧਰੋਂ ਵੇਚ ਲਈ, ਇੱਧਰੋਂ ਫਲਾਨਾ ਕੁਛ ਕਰ ਲਿਆ, ਕਿ ਉਹ ਜਿਹਾ ਸਿਸਟਮ ਵਾਲਾ ਚੱਲਦਾ। ਜਿਹਦੇ ਪਿੱਛੇ ਹੋਇਆ ਉਹ ਆਪਦਾ ਨਿਕਲ ਕੇ ਜਾ ਕੇ ਬਹਿ ਗਿਆ। ਇਹ ਤੋਂ ਇਹੀ ਆ ਵੀ ਜੇ ਮੈਂ ਸੋਚਾਂ ਵੀ ਅਗਲੇ ਨੂੰ ਹੁਣ ਨਵੇਂ ਯੂਥ ਨੂੰ ਤਾਂ ਖਾਸ ਕਰਕੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਕੀ ਕਰ ਬੈਠਣ। ਅੱਜ ਦਾ ਸਮਾਂ ਬਹੁਤ ਬਚਣ ਤਿਆਰ, ਇਹੋ ਜਿਹੇ ਮਿੱਤਰਾਂ ਤਾਂ ਖਾਸ ਕਰਕੇ ਬਚਣ ਦਾ, ਕਿਸੇ ਪਿੱਛੇ ਲੱਗ ਕੇ ਗਲਤ ਸਟੈਪ ਨਾ ਜ਼ਿੰਦਗੀ ਤੋਂ ਚੱਕੋ। ਕਿਸੇ ਦੀ ਅੱਜ ਜ਼ਿੰਦਗੀ ਖਰਾਬ ਹੋਈ ਹੋਈ, ਬੰਦਾ 40 ਸਾਲ ਨੂੰ ਲੱਗ ਗਿਆ, 45 ਨੂੰ, 5-7 ਸਾਲ ਅੰਦਰ ਲਾਉਣੇ ਪੈ ਗਏ, ਉਹਦੀ ਜ਼ਿੰਦਗੀ ਪਹਿਲਾਂ ਇਹ ਰੌਲੇ 'ਚ ਲੰਘ ਗਈ, 5-7 ਸਾਲ ਹੋਰ ਗਾਹਾਂ ਲੰਘ ਗਈ, ਜ਼ਿੰਦਗੀ ਗਲ ਗਈ, ਉਹ ਕਾਸੇ ਜੋਗਾ ਨਹੀਂ ਰਿਹਾ। ਬਾਹਰ ਵਾਲਾ ਜਾ ਕੇ ਬਾਹਰ ਕਮਾਉਣ ਲੱਗ ਗਿਆ, ਕੱਲ੍ਹ ਨੂੰ ਉਹਦਾ ਕੁਛ ਬਣੂਗਾ, ਉਹਨੂੰ ਕੀ ਉੱਥੇ ਰਹਿੰਦਾ ਕੱਢਦੇ ਨੇ, ਕੀ ਹੁੰਦਾ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਪਿੱਛੇ ਵਾਲੇ ਸਾਰੇ ਗਾਲੇ ਗਏ। ਇਹੀ ਆ ਮੇਰੀ ਸਮਝ ਵੀ ਨਵੇਂ ਯੂਥ ਨੂੰ ਖਾਸ ਕਰਕੇ ਵੀ ਹੁਣ ਸਮਾਂ ਇਹੋ ਜਿਹਾ, ਹੁਣ ਵਾਲੇ ਮਿੱਤਰਾਂ ਤੋਂ ਬਚੋ। ਹੁਣ ਕੋਈ ਕਿਸੇ ਨਾਲ ਖੜ੍ਹਨ ਵਾਲਾ ਨਹੀਂ, ਕੋਈ ਯਾਰੀਆਂ ਨਿਭਾਉਣ ਵਾਲਾ ਨਹੀਂ। ਉਹ ਪਹਿਲਾਂ ਸਮੇਂ 'ਤੇ ਜੋ ਪੱਗਾਂ ਵਟਾ ਕੇ ਸਿਰੇ ਯਾਰੀਆਂ ਲਾਉਂਦੇ, ਹੁਣ ਪੱਗ ਵਟਾ ਕੇ ਵੀ ਕੀ ਗੱਦਾਰੀ ਕਰ ਜਾਣ, ਹੁਣ ਵਾਲੇ ਯਾਰਾਂ ਦਾ ਕੋਈ ਪਤਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।